ਭਾਈ ਨਮਸਕਾਰ ਜੀ ਭਾਈ ਇਹ ਨਾ ਪਠਾਨਕੋਟ ਸਾਡਾ ਹੈਗਾ ਸਰਜੀ ਦਾ ਕੰਮ ਆਈ ਪਠਾਨਕੋਟੋਂ ਸੰਜੀਪਰ ਘੈ ਰਹੀ ਸਰਜੀ ਦੇ ਮੋੜ 'ਤੇ ਸਾਡੀ ਗੱਡੀ ਆਈ ਕੈਂਟਰਾਹੀ ਭਰ ਗਿਆ ਆ ਗਏ ਕਿਥੇ ਜਲ ਮੈਲ ਦੇ ਸਾਹਮਣੇ ਨਾ ਇੱਥੇ ਆ ਗਿਆ ਜੀ ਗੱਡੀ ਜਦੋਂ ਡੋਨ ਉਤਰ ਜਾ ਰਹੀ ਆ ਗਏ ਇੱਕ ਨਾ ਗਾਂ ਆ ਗਈ ਤੇ ਸਾਡੇ ਡਰਾਈਵਰ ਦਾ ਜਿਹੜਾ ਨਾ ਬੈਲੈਂਸ ਪੰਛ ਟੂਲਨ ਹੋ ਗਿਆ ਉਹਦੇ ਕੋਲੋਂ ਗੱਡੀ ਕੰਟਰੋਲ ਉਸ ਤਾਈਂ ਡੰਗਰੂ ਉਚਾਣ ਦੇ ਖਾਤਰ ਗੱਡੀ ਆਪਣਾ ਆਪ ਆਹੀ ਆਪੇ ਤੋਂ ਬਾਹਰ ਹੋ ਗਈ ਸਾਡੀ ਗੱਡੀ ਨਾ ਪਲਟ ਗਈ ਹੈਗੀ ਫਟ ਗਈ ਹੈ ਜੀ ਤੇ ਸਾਡਾ ਸੱਤੀ ਪੂਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਟਾਈ ਫੋਨ ਕਿਤਾ ਐਸ ਐਸ ਐਫ ਵਾਲਿਆਂ ਨੂੰ ਰੋਡ ਵਾਲਿਆਂ ਨੂੰ ਉਹ ਮੌਕੇ ਤੇ ਉਸੇ ਵੇਲੇ ਤੁਰੰਤ ਸਾਡੀ ਕਾਲ ਜਾਣ ਦੇ ਨਾਲ ਹੀ ਸਾਡੇ ਕੋਲ ਆ ਗਏ ਮਿੰਟੋ ਮਿੱਟੀ ਉਹਨਾਂ ਨੇ ਸਾਡੇ ਨਾਲ ਭਾਜੀ ਸਾਰਾ ਸਾਡੇ ਬੰਦੇ 3-4 ਉਹਨਾਂ ਦੇ ਡਿਪਾਰਟਮੈਂਟ ਵਿੱਚ ਆ ਗਏ ਸਾਰੇ ਨਾਲ ਉਹਨਾਂ ਨੇ ਹੱਥ ਸਾਰਾ ਸਾਡੀ ਸੱਤੀ ਦਾ ਜੋ ਨੁਕਸਾਨ ਸਾਡੀ ਠੱਗੀ ਕਰਾ ਕੇ ਦੂਜੀ ਗੱਡੀ ਮਗਾ ਕੇ ਹੈ ਡਰਾ ਮਗਾ ਕੇ ਸਾਡੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਬਹੁਤ ਜ਼ਿਆਦਾ ਹੈਲਪ ਆਪਾ ਉਹਨਾਂ ਦੇ ਬਹੁਤ ਬਹੁਤ ਦਿਲੋਤੋ ਦਿਲ ਤੋਂ ਸ਼ੁਕਰੀਆਵਾਦ ਕਰਦੇ ਆ ਚਲੋ ਜੀ ਮਹਾਰਾਜ ਉਹਦਾ ਭਲਾ ਕਰੇ ਸਾਡਾ ਸੋਦਾ ਉਹਨਾਂ ਨੇ ਸਾਰਾ ਇਕੱਠਾ ਕਰਤਾ ਪੂਰੇ ਰੋਡ 'ਚ ਵਿਛੇ ਵਿਖ ਰਿਆ ਸੀਗਾ ਖਿਲ ਰਿਆ ਸੀ ਉਹਨਾਂ ਨੇ ਸਾਡੇ ਨਾਲ ਆ ਕੇ ਵਿਚਾਰਿਆ ਨੇ ਸਾਨੂੰ ਚਾਹ ਪਾਣੀ ਪਿਆਇਆ ਦੁੱਧ ਚ ਖਲਦੀ ਪਾ ਕੇ ਪਿਆਈ ਬਹੁਤ ਜ਼ਿਆਦਾ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈਗੀ ਅਸੀਂ ਦਿਲਾਉਣਾ ਵਿੱਚ ਸ਼ੁਕਰੀਆਦ ਕਰਦੇ ਹਾਂ